ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਹ ਵੀਡੀਓ ਨੂੰ ਨਾ ਜਰੂਰ ਸ਼ੇਅਰ ਕਰਿਆ ਜੋ, ਤੇ ਕਿਉਂਕਿ ਨਾ ਇਹਦੇ ਚ ਕਾਰਨ ਕੀ ਹੈ ਕਿ ਮੈਂ ਇਸ ਜਿਹੜਾ ਡੌਗ ਆ, ਇਹ ਗੋਲਡਨ ਰਿਟਰੀਵਰ ਆ, ਤੇ ਇਹਦੀ ਮੈਂ ਸਟੋਰੀ ਤੁਹਾਡੇ ਨਾਲ ਇੱਕ ਸ਼ੇਅਰ ਕਰ ਰਿਹਾ। ਇਹਨੂੰ ਨਾ ਲਾਜ਼ੀਜ਼ ਹੋਟਲ, ਭਾੜਸਨ ਰੋਡ, ਭਾਖੜਾ ਨਹਿਰ, ਪਟਿਆਲੇ ਤੋਂ ਜਿਹੜਾ ਰੈਸਕਿਊ ਕੀਤਾ ਗਿਆ, ਤੇ ਇਹਦੇ ਨਾਲ ਵੀ ਬਹੁਤ ਮਾੜਾ ਜਿਹੜਾ ਤਸ਼ੱਦਦ ਹੋਇਆ, ਜਿਹਨੂੰ ਕੋਈ ਬੱਚੇ ਲੈ ਕੇ ਤੇ ਛੱਡਤਾ। ਤੇ ਇਹਨੂੰ ਲਾਸਟ ਵਾਰੀ ਜਿਹੜਾ ਇਹਦਾ ਓਨਰ ਸੀਗਾ, ਉਹ ਇੱਕ ਇਹਨੂੰ ਛੋਟੇ ਜਿਹੇ ਕੱਪੜੇ ਦੇ ਉੱਪਰ ਕੱਪੜਾ ਵਿਛਾ ਕੇ ਉੱਪਰ ਬਿਠਾ ਕੇ ਚਲਾ ਗਿਆ। ਤੇ ਇਹਨੇ ਬਹੁਤ ਆਪਦਾ ਜਿਹੜਾ, ਦੇਖੋ, ਜਿਹੜਾ ਬੱਚਾ ਘਰ ਦੇ ਵਿੱਚ ਪਲਿਆ ਹੋਵੇ ਹਨਾ, ਜਿਹੜਾ ਡੌਗ ਘਰ ਦੇ ਵਿੱਚ ਰਿਹਾ ਹੋਵੇ, ਉਹਨੇ ਆਪਦੇ ਨਖਰੇ ਲੈ ਲੈ ਚੀਜ਼ਾਂ ਖਾਧੀਆਂ ਹੋਣ, ਤਾਂ ਉਹਨੂੰ ਜਦੋਂ ਬਾਹਰ ਛੱਡ ਦਿੰਦੇ ਆ, ਉਹਨੂੰ ਜਿਹੜਾ ਸਰਵਾਈਵ ਕਰਨਾ ਬਹੁਤ ਔਖਾ ਹੋ ਜਾਂਦਾ ਹੁੰਦਾ। ਤੇ ਇਹਨੂੰ ਰੈਸਕਿਊ ਕੀਤਾ ਸੀਗਾ ਮੈਡਮ ਬਲਜਿੰਦਰ ਕੌਰ ਤੇ ਉਹਨਾਂ ਦੀ ਟੀਮ ਨੇ, ਤੇ ਮੇਰੇ ਕੋਲੇ ਵੀਡੀਓ ਜਿਹੜੀ ਆਈ ਸੀਗੀ, ਮਨਦੀਪ ਆਂਟੀ ਉਹਨਾਂ ਨੇ ਭੇਜੀ ਸੀਗੀ, ਤੇ ਇਸ ਬੱਚੇ ਨੂੰ ਵੀ ਉਹਨਾਂ ਨੇ ਦੇਣਾ ਹੈਗਾ। ਤੇ ਇਹ ਵੀ ਮੈਂ ਵੀਡੀਓ ਨੰਬਰ ਉਹਨਾਂ ਦਾ ਵੀਡੀਓ ਦੇ ਵਿੱਚ ਦੇ ਰਿਹਾ ਹੈਗਾ, ਤਾਂ ਤੁਸੀਂ ਉਹਨਾਂ ਨੂੰ ਕਾਲ ਕਰ ਸਕਦੇ ਹੋ। ਬਾ ਫੈਮਿਲੀ ਵਧੀਆ ਹੋਵੇ, ਜਿਹੜੇ ਇਹਨੂੰ ਪਿਆਰ ਨਾਲ ਰੱਖ ਸਕਦੀ ਹੋਵੇ ਤੇ ਇਸ ਤੇ ਇਹਨਾਂ ਨੂੰ ਜਿਹੜਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਦੁੱਖ ਨਾ ਪਹੁੰਚਾਵੇ, ਤਰੀਕੇ ਨਾਲ ਤੇ ਪਿਆਰ ਨਾਲ ਜਿਹੜੀ ਇਹਨੂੰ ਫੈਮਿਲੀ ਰੱਖਣਾ ਚਾਹੁੰਦੀ ਹੋਵੇ, ਤੇ ਇਹ ਗੋਲਡਨ ਰਿਟਰੀਵਰ ਜਿਹੜੀ ਇਹਦੀ ਨਸਲ ਹੈਗੀ ਆ, ਤੇ ਇਹਨਾਂ ਨੂੰ ਤੁਸੀਂ ਕਾਲ ਕਰ ਸਕਦੇ ਹੋ। ਬਹੁਤ ਬਹੁਤ thank you, ਧੰਨਵਾਦ।